ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਝਾੜੂ ਵਾਲਿਆਂ ਦਾ ਮੰਤਰੀ ਹੈ ਹਰਜੋਤ ਸਿੰਘ ਬੈਂਸ, ਤੇ ਜੇ ਮੇਰੇ ਬਰਾਬਰ ਖੜ੍ਹੇ, ਉਹ ਮੈਥੋਂ ਵੀ ਛੋਟਾ ਲੱਗਦਾ ਦੇਖਣ ਨੂੰ, ਯਾਨੀ ਕਿ ਹਾਈਟ ਉਹਦੀ ਬਹੁਤ ਛੋਟੀ ਹੈ। ਉਹ ਅਕਾਲ ਤਖਤ ਤੇ ਪੇਸ਼ ਹੋਇਆ। ਜਦੋਂ ਪੇਸ਼ ਹੋਇਆ, ਉਦਾਂ ਤਾਂ ਉਹਨੇ ਦਾੜ੍ਹੀ ਬੰਨ੍ਹੀ ਹੁੰਦੀ ਹੈ, ਫਿਕਸੋ ਫੁਕਸੋ ਲਾ ਕੇ, ਚੰਗੀ ਤਰ੍ਹਾਂ ਜਾਲੀ ਲਾ ਕੇ, ਤੇ ਅੱਜ ਦਾੜ੍ਹੀ ਖੁੱਲ੍ਹੀ ਸੀ, ਚਿੱਟਾ ਕੁੜਤਾ ਪਜਾਮਾ ਪਾਇਆ, ਗਲ 'ਚ ਹਜੂਰੀਆ ਪਾਇਆ ਤੇ ਪੱਗ ਵੀ ਸ਼ਾਇਦ ਨੀਲੀ ਬੰਨ੍ਹੀ ਸੀ। ਐਂ ਖੜ੍ਹ ਗਿਆ ਸਾਹਮਣੇ। ਤੇ ਜਿਹੜਾ ਗੜਗੱਜ ਹੈ ਬਾਦਲਾਂ ਦਾ ਜਥੇਦਾਰ, ਉਹ ਕਹਿੰਦਾ, ਹਰਜੋਤ ਸਿਆਂ, ਜਦੋਂ ਸਕੂਲ ਵਿੱਚ ਪ੍ਰੋਗਰਾਮ ਚੱਲਦਾ ਸੀ ਸ਼ਹੀਦੀ ਦਿਹਾੜੇ ਤੇ, ਇਦਾਂ ਕੋਈ ਗੱਲ ਚੱਲੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਗੱਲ ਕਰਦੇ ਆ, ਉਦੋਂ ਤੁਸੀਂ ਉਹ ਕਲਾਕਾਰ ਨੂੰ ਉੱਠ ਕੇ ਰੋਕਿਆ ਨਹੀਂ, ਤੁਹਾਡੀ ਇਹ ਗਲਤੀ ਹੈ। ਇਹ ਗੜਗੱਜ ਦੀ ਕਰਤੂਤ ਹੈ ਜੀ, ਜਿਹੜਾ ਇਹ ਕਹਿ ਰਿਹਾ ਹੈ ਵੀ ਕਲਾਕਾਰ ਗੰਦੇ ਗਾਣੇ ਗਾ ਰਿਹਾ ਸੀ ਤੇ ਤੁਸੀਂ ਸੁਣ ਰਹੇ ਸੀ, ਤੁਸੀਂ ਰੋਕਿਆ ਨਹੀਂ, ਤੁਹਾਨੂੰ ਤਾਂ ਸੱਦਿਆ। ਹੁਣ ਮੈਂ ਕਿਉਂ ਕਹਿ ਰਿਹਾ ਵੀ ਗੜਗੱਜ ਦੀ ਕਰਤੂਤ ਹੈ ਇਹ? ਇਹਨਾਂ ਹਰਾਮਖੋਰਾਂ ਨੂੰ ਪੁੱਛੋ ਵੀ ਜਦੋਂ ਬਾਦਲ ਗਲਤੀਆਂ ਕਰ ਰਹੇ ਸੀ, ਤੁਸੀਂ ਉਦੋਂ ਉੱਠ ਕੇ ਬੋਲੇ ਸੀ? ਤੁਹਾਨੂੰ ਸ਼ਰਮ ਹੈਗੀ ਸੀ ਮਾੜੀ ਮੋਟੀ? 338 ਸਰੂਪ ਜਿਹੜੇ ਗਲੀਆਂ ਨਾਲੀਆਂ ਵਿੱਚ ਖਿਲਾਰੇ ਨੇ ਜੀ ਇਹਨਾਂ ਨੇ, ਗੁਰੂ ਸਾਹਿਬ ਦੇ ਪਾਵਨ ਅੰਕ ਪਾੜ ਕੇ, ਜਦੋਂ ਉਹ ਵੇਚੇ ਜਾ ਰਹੇ ਸੀ, ਉਦੋਂ ਇਹਨਾਂ ਜਥੇਦਾਰਾਂ ਨੂੰ ਪਤਾ ਸੀਗਾ ਵੀ ਇਹ ਸਰੂਪ ਕੌਣ ਖਰੀਦ ਲਿਆ ਤੇ ਕੌਣ ਲੈ ਕੇ ਜਾਊ, ਕਿੱਥੇ ਜਾਣੇ ਨੇ ਸਰੂਪ, ਇਹਨੂੰ ਸਾਰਾ ਪਤਾ ਸੀ। ਉਦੋਂ ਨਹੀਂ ਬੋਲੇ ਇਹ ਹਰਾਮਖੋਰ। ਤੇ ਫਿਰ ਜਦੋਂ ਬਰਗਾੜੀ ਕਾਂਡ ਹੋਇਆ, ਗੋਲੀਆਂ ਚੱਲੀਆਂ ਨੇ, ਉਦੋਂ ਨਹੀਂ ਬੋਲੇ ਤੁਸੀਂ। ਤੁਸੀਂ ਉੱਠ ਕੇ ਕਿਹਾ ਸੀ ਉਦੋਂ ਵੀ ਤੁਹਾਡੀ ਗਲਤੀ ਹੈ? ਉਹ ਤਾਂ ਸਰਕਾਰ ਦਾ ਇੱਕ ਮੰਤਰੀ ਹੈ, ਸਕੂਲ 'ਚ ਪ੍ਰੋਗਰਾਮ ਹੁੰਦਾ ਹੈ, ਉੱਥੇ ਬਥੇਰੇ ਹੋਰ ਲੋਕ ਬੈਠੇ, ਹੋਰ ਬੋਲ ਪੈਂਦੇ। ਉਹ ਠੇਕਾ ਥੋੜ੍ਹੀ ਲਿਆ ਸੀ ਵੀ ਬੋਲਦਾ। ਤੇ ਜਦੋਂ ਇਹਨਾਂ ਨੇ ਆਪ ਗਲਤੀਆਂ ਕਰਵਾਈਆਂ ਬਾਦਲਾਂ ਤੋਂ, ਅੱਛਾ, ਜਦੋਂ ਸਰਸੇ ਵਾਲੀ ਉਹ ਲਗੌੜ ਜਿਹੜਾ ਬਲਾਤਕਾਰੀ ਹੈ, ਉਹਨੂੰ ਮਾਫੀ ਦਿੱਤੀ ਨਾ ਇਹਨਾਂ ਨੇ, ਹੁਣ ਵੀ ਉਹ ਲਗੌੜ ਬਾਹਰ ਆਈ ਹੋਈ ਹੈ ਪਰੋਲ ਤੇ। ਤੇ ਉਦੋਂ ਪਤਾ ਕੀ ਹੋਇਆ? ਉਹਨਾਂ ਨੇ ਵੋਟਾਂ ਲੈਣੀਆਂ ਸੀ, ਆਪ ਹੀ ਨਾ ਤਾਣਾ ਬਾਣਾ ਬੁਣ ਲਿਆ ਕਿ ਸਰਸੇ ਵਾਲੇ ਨੂੰ ਹੁਣ ਮਾਫ ਕਰ ਦਈਏ। ਉਹਨੇ ਮਾਫੀ ਮੂਫੀ ਕੋਈ ਨਹੀਂ ਮੰਗੀ, ਉਹ ਕਹਿੰਦਾ ਮੈਂ ਮਾਫੀ ਕਿਉਂ ਮੰਗਣੀ ਹੈ? ਤੇ ਇਹਨਾਂ ਨੇ ਬਾਦਲਾਂ ਦੀ ਕੋਠੀ ਵਿੱਚ ਜਥੇਦਾਰਾਂ ਨੂੰ ਸੱਦ ਲਿਆ। ਸੱਦ ਕੇ ਰਬੜ ਦੀਆਂ ਮੋਹਰਾਂ ਹੁੰਦੀਆਂ ਨੇ ਜੇਬ ਵਿੱਚ, ਲਿਖ ਕੇ ਚਿੱਠੀ, ਸਰਸੇ ਵਾਲੇ ਨੇ ਮਾਫੀ ਮੰਗੀ, ਅਸੀਂ ਮਾਫ ਕਰਤਾ। ਉਹ ਜਿਹੜੀ ਲੈਟਰ ਪੈਡ ਸੀ ਉਹ ਵਾਇਰਲ ਕਰਤੀ ਵੀ ਸਰਸੇ ਵਾਲੇ ਨੇ ਮਾਫੀ ਮੰਗ ਲਈ, ਅਸੀਂ ਮਾਫ ਕਰਤਾ। ਤੇ ਇਹਨਾਂ ਹਰਾਮਖੋਰਾਂ ਨੂੰ ਪੁੱਛੋ ਵੀ ਤੁਸੀਂ ਉਦੋਂ ਬਾਦਲਾਂ ਨੂੰ ਕਿਹਾ ਸੀ ਜਦੋਂ ਕੋਠੀ ਵਿੱਚ ਸੱਦ ਕੇ ਤੁਹਾਨੂੰ ਜਥੇਦਾਰੋ ਬਾਦਲ ਨੇ ਚਾਹ ਦਾ ਕੱਪ ਫੜਾਤਾ ਇੱਕ ਇੱਕ, ਚਾਰ ਚਾਰ ਬਦਾਮ ਤੇ ਉਹ ਅਖਰੋਟ, ਪਤਾ ਨਹੀਂ ਕੀ ਪਿਸਤੇ ਪੁਸਤੇ ਹੁੰਦੇ, ਉਹ ਫੜਾ ਤੇ, ਉਹ ਖਾ ਕੇ ਹਰਾਮਖੋਰੋ ਉਦੋਂ ਸਰਸੇ ਵਾਲੇ ਨੂੰ ਮਾਫੀ ਦੇਤੀ। ਉਦੋਂ ਕਿਹਾ ਸੀ ਤੁਸੀਂ ਬਾਦਲਾਂ ਨੂੰ ਵੀ ਤੁਸੀਂ ਹੁਣ ਮਾਫੀ ਨਾ ਦਿਓ? ਤੁਸੀਂ ਹਰਜੋਤ ਬੈਂਸ ਨੂੰ ਕਹਿੰਦੇ ਹੋ, ਹਾਲਾਂਕਿ ਉਹ ਮੈਂ ਉਹਨੂੰ ਭਲਾ ਮਾਨਸ ਨਹੀਂ ਕਹਿੰਦਾ, ਜੇ ਉਹਨੇ ਗਲਤੀ ਕੀਤੀ ਹੈ ਤਾਂ ਗਲਤੀ ਦੀ ਉਹਨੇ ਸਜ਼ਾ ਹੀ ਭੁਗਤ ਲਈ ਅਗਲੇ ਨੇ। ਪਰ ਤੁਸੀਂ ਕਿਹਾ ਸੀ, ਸੁਖਬੀਰ ਨੂੰ ਕਿਹਾ ਸੀ? ਤੁਸੀਂ ਕਹਿੰਦੇ, ਜਿਵੇਂ ਕਹਿੰਦੇ ਅਕਾਲੀ ਫੂਲਾ ਸਿੰਘ ਨੇ ਚੋਰੜੇ ਮਾਰੇ, ਕੋਰੜੇ ਮਾਰੇ, ਤੁਸੀਂ ਕਹਿੰਦੇ ਉਦੋਂ ਸੁੱਖੇ ਗੱਪੀ ਨੂੰ ਇਹ ਕਹਿੰਦੇ ਵੀ ਹਰਾਮ ਦਿਆ, ਇਹ ਕਹਿੰਦੇ ਵੀ ਕਤੀੜੇ, ਵੀ ਹਰਾਮਖੋਰਾ, ਤੂੰ ਮਾਫੀ ਕਿਉਂ ਦੇ ਰਿਹਾ? ਇਹ ਕਹਿੰਦੇ ਉਦੋਂ, ਫਿਰ ਤਾਂ ਪਤਾ ਲੱਗਦਾ ਜਥੇਦਾਰੋ। ਤੁਸੀਂ ਮੰਗ ਖਾਣੇ, ਐਦੋਂ ਵੱਧ ਤੁਸੀਂ ਹੋਰ ਕੁਛ ਨਹੀਂ। ਇੱਕ ਤਾਂ ਉਹ ਧਨੌਲੇ ਵਾਲਾ ਬੁੱਗ ਖੜਾ ਕੋਲੇ, ਉਹ ਐਦਾਂ ਕਿਰਪਾਨ ਲੈ ਕੇ ਨਾ ਐਂ ਖੜਾ ਰਹਿੰਦਾ, ਕਿਉਂ ਬੋਲਣਾ ਤਾਂ ਉਹਨੂੰ ਆਉਂਦਾ ਨਹੀਂ, ਭਈਆ ਹੈਗਾ ਉਹ, ਉਹਦੇ ਸੇਲੀਆਂ ਐਡੀਆਂ ਐਡੀਆਂ ਨੇ, ਦੀਂਹਦਾ ਹੈ ਨਹੀਂ ਉਹਨੂੰ, ਤੇ ਚੁੱਪ ਕਰਿਆ ਖੜਾ ਰਹਿੰਦਾ। ਇਹ ਗੜਗੱਜ ਇਕੱਲਾ ਬੋਲੀ ਜਾਂਦਾ ਹੈ, ਹਾਂ ਹਰਜੋਤ ਸਿਆਂ ਤੂੰ ਗਲਤੀ ਕੀਤੀ ਹੈ, ਹਾਂ ਜਥੇਦਾਰ ਜੀ ਮੈਂ ਕੀਤੀ ਹੈ, ਫਲਾਣੇ ਗੁਰਦੁਆਰੇ ਤੱਕ ਜਾਓ ਤੁਰ ਕੇ, ਗਲੀਆਂ ਸਾਫ਼ ਕਰਦੇ ਜਾਓ। ਉਹ ਡਰਾਮਾ ਕਰਦਾ ਵੋਟਾਂ ਵਾਸਤੇ। ਉਹ ਲਿਫਾਫਾ ਕਿਸੇ ਨੇ ਹੋਰ ਫੜਿਆ ਹੋਇਆ, ਸਫੈਦੇ ਦੇ ਪੱਤੇ ਕਿਤੇ ਕਿਤੋਂ ਚੱਕ ਲਏ, ਆਪ ਹੀ ਸਿੱਟ ਸਿੱਟ ਕੇ ਚੱਕੀ ਜਾਂਦੇ ਮੁੜ ਕੇ। ਉਹ ਗੰਦੀਆਂ ਚੀਜ਼ਾਂ ਨੂੰ ਨਹੀਂ ਉਹਨੇ ਹੱਥ ਲਾਇਆ, ਉਹਨੂੰ ਪਤਾ ਸੀ ਇੱਥੋਂ ਦੀ ਲੰਘਣਾ ਹੈ, ਲਿਫਾਫੇ ਲਫੂਫੇ ਆਪ ਹੀ ਖਿਲਾਰ ਤੇ ਚੱਕ ਚੱਕ ਕੇ ਬੈਗ 'ਚ ਪਾਈ ਜਾਂਦੇ ਆ। ਤੇ ਬਾਅਦ ਦੇ ਵਿੱਚ 1100 ਦੀ ਕਰਾ ਕੇ ਕੜਾਹ ਦੀ ਦੇਗ, ਪਰਚੀ ਕਟਾ ਕੇ ਮਾਫੀ, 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 ਮਾਫ ਕਰਤਾ। ਆਹ ਕਰਤੂਤਾਂ ਇਹਨਾਂ ਦੀਆਂ। ਕੀ ਹੋ ਗਿਆ? ਅੱਛਾ, ਜੇ ਕੋਈ ਝਾੜੂ ਮਾਰੇ, ਉਹਨੂੰ ਕਹਿਣਗੇ ਸੇਵਾ ਹੈ ਇਹ। ਤੇ ਹੁਣ ਸਜ਼ਾ ਲਾਈ ਹੈ, ਸਜ਼ਾ ਵੀ ਸੇਵਾ ਦੀ ਲਾਈ ਹੈ। ਇਹ ਤਾਂ ਲੋਕ ਆਮ ਹੀ ਸਾਫ਼ ਕਰਦੇ ਆ, ਉੱਥੇ ਬੰਦੇ ਜਿਹੜੇ ਜਾਂਦੇ ਆ, ਝਾੜੂ ਮਾਰਦੇ ਆ, ਖਾਲੀਆਂ ਸਾਫ਼ ਕਰਦੇ ਆ, ਭਾਂਡੇ ਮਾਂਜਦੇ ਆ, ਇਹ ਸਜ਼ਾ ਹੈ? ਸਜ਼ਾ ਤਾਂ ਫੇਰ ਹੁੰਦੀ ਹੈ ਵੀ ਮੂਧਾ ਪਾਉਂਦੇ ਉਹਨੂੰ ਸੜਕ ਤੇ, ਤੇ ਮੇਰੇ ਵਰਗੇ ਨੂੰ ਕਹਿੰਦੇ ਵੀ ਇਹਨੂੰ ਕੁੱਟ ਫੜ ਕੇ, ਤੇ ਮੈਂ ਫੇਰਦਾ ਡਾਂਗ ਫੜ ਕੇ, ਫੇਰ ਲੱਗਦਾ ਪਤਾ ਵੀ ਸਜ਼ਾ ਕੀ ਹੁੰਦੀ ਹੈ। ਭਾਂਡੇ ਮਾਂਜਣੇ, ਜੋੜੇ ਝਾੜਨੇ, ਝਾੜੂ ਮਾਰਨਾ, ਇਹ ਸਜ਼ਾ ਹੁੰਦੀ ਹੈ? ਇਹ ਤਾਂ ਸੇਵਾ ਕਹਿੰਦੇ ਆ ਲੋਕ। ਤੇ ਉਹਨੇ ਡਰਾਮਾ ਕੀਤਾ, ਉਹ ਟੱਟੂ ਜਿਹਾ ਹੈਗਾ, ਉਹ ਤੁਰ ਪਿਆ ਉਹ ਤਾਂ 15 ਬੰਦੇ ਉੱਧਰ ਸੀ, 15 ਉੱਧਰ ਸੀ, ਲੈ ਕੇ ਲਿਫਾਫਾ ਵਿੱਚ ਜਿੱਥੇ ਕੋਈ ਲਿਫਾਫਾ ਚੱਕ ਲਿਆ, ਉਹ ਚੱਕ ਕੇ ਪਾ ਲਿਆ, ਕੋਈ ਕਾਗਜ਼ ਪਿਆ ਸੀ, ਉਹ ਚੱਕ ਕੇ ਪਾ ਲਿਆ। ਬਾਅਦ ਦੇ ਵਿੱਚ ਮੀਡੀਆ ਮੂਹਰੇ ਹੋ ਗਿਆ, ਮੈਂ ਤਾਂ ਇੱਥੋਂ ਹੀ ਬਣਿਆ ਜੀ, ਇਹੀ ਮੈਨੂੰ ਬਣਾਉਣ ਵਾਲੇ ਨੇ, ਤੇ ਇੱਥੇ ਹੀ ਮੈਂ ਮਾਫੀ ਮੰਗ ਲਈ। ਉਹ ਦੁਬਾਰਾ ਫੇਰ ਗਲਤੀ ਕਰ ਦੂ, ਫੇਰ ਮਾਫੀ ਦੇ ਦਿਓ। ਕੀ ਕਰਨਾ? 1100 ਦੀ ਦੇਗ ਹੈ, ਪਰਚੀ ਕਟਾ ਲਓ, ਮਾਫ ਕਰਤਾ, ਮਾਫ ਕਰਤਾ। ਮੈਂ ਤਾਂ ਗੱਲ ਇਹ ਕੀਤੀ ਹੈ ਹਰਾਮਖੋਰੋ, ਜੇ ਹਿੰਮਤ ਹੈਗੀ ਆ, ਮੈਨੂੰ ਤੁਸੀਂ ਸੱਦ ਨਹੀਂ ਸਕਦੇ, ਪਤਾ ਹੈ ਵੀ ਜੇ ਕਿਤੇ ਇਹਨੂੰ ਚਿੱਠੀ ਵਿੱਚ ਕੱਢ ਬੈਠੇ ਵੀ ਜਲੂਸ ਕੱਢੂ ਚੰਗੀ ਤਰ੍ਹਾਂ, ਕੱਢੂ ਵੀ ਪੱਕਾ ਚੰਗੀ ਤਰ੍ਹਾਂ, ਐ ਪੂਰੀ ਡਿਟੇਲ ਨਾਲ ਚਾਰ ਵੀਡੀਓ ਰੋਜ਼ ਪਾਇਆ ਕਰੂੰ ਵੀ ਇਹ ਬਾਦਲਾਂ ਦੇ ਚਮਚੇ ਨੇ, ਇਹ ਕਿੜਾਂ ਕੱਢਦੇ ਨੇ। ਮੈਂ ਤਾਂ ਗੱਲ ਅੱਜ ਇਹ ਕੀਤੀ ਹੈ ਵੀ ਜਦੋਂ ਬਾਦਲ ਗਲਤੀਆਂ ਕਰ ਰਹੇ ਸੀ, ਉਦੋਂ ਤੁਸੀਂ ਕੀ ਬੋਲੇ ਸੀ? ਤੁਸੀਂ ਉਹਨਾਂ ਨੂੰ ਹਟਾਇਆ ਸੀ ਵੀ ਨਾ ਗਲਤੀਆਂ ਕਰੋ। ਹੁਣ ਦੂਜਿਆਂ ਨੂੰ ਕਹਿੰਦੇ ਹੋ, ਆਪਣੇ ਮੰਜੇ ਥੱਲੇ ਸੋਟਾ ਫੇਰ ਲਓ। ਸ਼੍ਰੋਮਣੀ ਕਮੇਟੀ ਦਾ ਬੇੜਾ ਬਹਿ ਚੁੱਕਿਆ, ਬਾਦਲਾਂ ਦਾ ਵੱਡੇ ਦਾ ਤਾਂ ਭੋਗ ਪੈ ਗਿਆ, ਮਜੀਠੀਆ ਜੇਲ੍ਹ 'ਚ ਹੈ, ਇਹ ਕਮਲ ਹੈ, ਇਹਦਾ ਪੁੱਤ ਕਮਲ ਹੈ, ਘਰ ਵਾਲੀ ਇਹਨਾਂ ਦੀ ਬਣਦੀ ਨਹੀਂ। ਠੀਕ ਹੈ, ਤੁਸੀਂ ਆਪਸ ਵਿੱਚ ਕੁੱਕੜਾਂ ਵਾਂਗੂ ਨਾ ਲੜੀ ਜਾਓ, ਅਕਾਲ ਤਖਤ ਤੇ ਖੜ ਕੇ ਐਵੇਂ ਵੀਡੀਓ ਪਾ ਕੇ ਨਾ ਕੌਮ ਦਾ ਜਲੂਸ ਕੱਢੀ ਜਾਓ। ਤੁਹਾਡੇ ਜੁੱਤੀਆਂ ਪੈਣ ਵਾਲੀਆਂ ਨੇ, ਬਸ ਥੋੜਾ ਘਣਾ ਚਿਰ ਜਾਂਦਾ। ਜੇ ਤੁਸੀਂ ਇਦਾਂ ਹੀ ਕਰਦੇ ਰਹੇ ਨਾ, ਤੇ ਲੋਕ ਤੁਹਾਨੂੰ ਕੁੱਟਣਗੇ ਬਹੁਤ। ਇਹ ਗੱਲ ਮੇਰੀ ਚੇਤੇ ਰੱਖਿਓ। ਮੰਗ ਖਾਣੇ ਹੋ ਤੁਸੀਂ, ਮੰਗ ਖਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।